ਦੁਆਰਾ ਜੋ ਹੋਇਆ ਤੇ ਜਿਸ ਹਿਸਾਬ ਦੇ ਨਾਲ anandpur sahib ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਉਸ ਦੀ ਵਿਰੋਧਤਾ ਕੀਤੀ, ਉਸ ਬਾਰੇ ਸਾਰਿਆਂ ਨੇ ਵੀਡੀਓਜ਼ ਤਾਂ ਦੇਖ ਲਈਆਂ, ਜ਼ਰੂਰ ਦੇਖੀਆਂ ਵੀ ਹੋਣਗੀਆਂ, ਕਿਉਂਕਿ ਅਲੱਗ-ਅਲੱਗ ਪੋਰਸ਼ਨ ਪੈ ਰਹੇ ਆ, ਅਲੱਗ-ਅਲੱਗ ਵੀਡੀਓਜ਼ ਨੇ। ਪੂਰੀ ਵੀ ਅਸੀਂ ਡਿਟੇਲ ਦੇ ਵਿੱਚ ਤੁਹਾਨੂੰ ਇੱਕ ਪੂਰੀ ਜੋ ਪੈਕੇਜ ਬਣਾ ਕੇ ਵੀ ਅਸੀਂ ਅੱਜ ਸ਼ਾਮ ਤੱਕ ਦਿਖਾਵਾਂਗੇ। ਲੇਕਿਨ ਫਿਲਹਾਲ anandpur sahib ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਹਰਜੀਤ ਸਿੰਘ ਜੀਤਾ ਨੇ ਕੁਝ ਪ੍ਰਵਾਸੀਆਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਕਰਨ ਜਾ ਰਹੇ ਨੇ ਤੇ ਕੁਝ ਜਿਹੜੇ ਹੈ ਉਹ ਰਾਤ ਦੇ ਇਨਸੀਡੈਂਟ ਬਾਰੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਨਗੇ।
anandpur sahib ਦੇ
ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਹੈ, ਜਿਸ ਦੇ ਵਿੱਚ ਅਸੀਂ ਅੱਜ ਸ਼ਮੂਲੀਅਤ ਕਰ ਰਹੇ ਤੇ ਪੁੱਛਦੇ ਹਾਂ ਜੀਤਾ ਜੀ ਨੂੰ ਵੀ, ਹਰਜੀਤ ਸਿੰਘ ਜੀਤਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਇਹ ਕਿਸ ਮਕਸਦ ਨੂੰ ਲੈ ਕੇ ਅੱਜ ਸ਼ੁਰੂ ਇੱਥੇ ਪ੍ਰੈਸ ਕਾਨਫਰੰਸ ਬੁਲਾਈ?
ਨਗਰ ਕੌਂਸਲ ਅਨੰਦਪੁਰ ਸਾਹਿਬ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਕੀਤੀ ਜਾ ਰਹੀ ਪ੍ਰੈਸ ਕਾਨਫਰੰਸ।
ਸਤਿ ਸ਼੍ਰੀ ਅਕਾਲ ਜੀ ਬ੍ਰਦਰ ਸਭ ਨੂੰ। ਤੇ ਮੈਂ ਹਰਜੀਤ ਸਿੰਘ ਜੀਤਾ, ਪ੍ਰਧਾਨ ਨਗਰ ਕੌਂਸਲ ਸ਼੍ਰੀ anandpur sahib. ਪੰਜਾਬ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਪ੍ਰਵਾਸੀਆਂ ਪ੍ਰਤੀ ਮੁੱਦਾ ਬਹੁਤ ਗਰਮਾਇਆ ਹੋਇਆ ਹੈ ਤੇ ਪੰਜਾਬੀਆਂ ਦੇ ਵਿੱਚ ਇੱਕ ਰੋਸ ਹੈ, ਜੋ ਕਿ ਇੱਕ ਪ੍ਰਵਾਸੀ ਨੇ ਇੱਕ ਬੱਚੇ ਦੇ ਨਾਲ ਬੜੀ ਘਿਨਾਉਣੀ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਦੇ ਵਿੱਚ ਅਸੀਂ ਵੀ ਇਸ ਗੱਲ ਦੀ ਸਖਤ ਨਿੰਦਾ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਸ ਵੀ ਵਿਅਕਤੀ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਸ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਜਿਹੜੀ ਅਗਲੀ ਗੱਲਬਾਤ ਹੈ, ਮੈਂ ਸਭ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੋਸ਼ ਵਿੱਚ ਕੰਮ ਨਾ ਲਿਆ ਜਾਵੇ, ਹੋਸ਼ ਦੇ ਨਾਲ ਕੰਮ ਲਿਆ ਜਾਵੇ। ਜਿਵੇਂ ਕਿ ਰਾਤ ਦਾ ਇੰਸੀਡੈਂਟ ਸ਼੍ਰੀ anandpur sahib ਵਿਖੇ ਹੋਇਆ, ਕੁਝ ਹਿੰਦੂ ਵੀਰ ਆਪਣਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਰਾਤ ਨੂੰ ਆਰਾਮ ਕਰ ਰਹੇ ਸੀਗੇ, ਜਿਨ੍ਹਾਂ ਨੇ ਕਿ ਸਵੇਰੇ ਮਾਤਾ ਰਾਣੀ ਦੇ ਦਰਸ਼ਨ ਕਰਨ ਨੈਣਾ ਦੇਵੀ ਜਾਣਾ ਸੀਗਾ ਤੇ ਕੁਝ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਠੁੱਡੇ ਮਾਰ-ਮਾਰ ਕੇ ਉੱਥੋਂ ਤੋਂ ਲਿਜਾ ਕੇ ਲਾਈਨ ਬਣਾ ਕੇ ਰੇਲਵੇ ਸਟੇਸ਼ਨ ਖੜਾ ਕਰਕੇ ਰਾਤ ਨੂੰ ਟ੍ਰੇਨ ਦੇ ਵਿੱਚ ਚੜ੍ਹਾਉਣ ਦੀ ਤਿਆਰੀ ਕੀਤੀ ਗਈ ਸੀ। ਇਹ ਸਾਰਾ ਲਾਈਵ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਚਲਾਇਆ ਹੋਇਆ ਸੀਗਾ, ਜਿਹਨੂੰ ਲਾਈਵ ਦੇਖ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਦੋਂ ਪ੍ਰਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵਿੱਚੋਂ ਲਗਭਗ ਕਾਫੀ ਜ਼ਿਆਦਾ ਲੋਕ ਪੰਜਾਬੀ ਸਨ, ਜਿਨ੍ਹਾਂ ਨੇ ਸਾਨੂੰ ਕੋਈ ਆਧਾਰ ਕਾਰਡ ਵੀ ਦਿਖਾਏ। ਪਰ ਇਹ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਪ੍ਰੂਫ ਨਹੀਂ ਹੈ। ਉਹਨਾਂ ਨੇ ਸਭ ਨੇ, ਕਿਸੇ ਨੇ ਸਾਨੂੰ ਨੀਲੇ ਕਾਰਡ ਵੀ ਦਿਖਾਏ ਅਤੇ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਅਸੀਂ ਸਭ ਦੇਖੇ ਆ। ਕੁਝ ਪ੍ਰਵਾਸੀ ਵੀ ਸਨ ਜੋ ਕਿ anandpur sahib ਦਰਸ਼ਨ ਕਰਨ ਲਈ ਆਏ ਹੋਏ ਸੀਗੇ, ਕੋਈ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਆਇਆ ਸੀਗਾ, ਕਿਸੇ ਨੇ ਮਾਤਾ ਰਾਣੀ ਦੇ ਨੈਣਾ ਦੇਵੀ ਦਰਸ਼ਨ ਕਰਨ ਜਾਣਾ ਸੀਗਾ। ਪਰ ਇਹਨਾਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਧੱਕੇ ਦੇ ਨਾਲ ਇੱਕ ਟ੍ਰੇਨ, ਉਹ ਪਤਾ ਨਹੀਂ ਮੈਨੂੰ ਯਾਦ ਨਹੀਂ ਕਿੱਥੇ ਜਾ ਰਹੀ ਸੀਗੀ, ਸਾਰਿਆਂ ਨੂੰ ਇੱਕ ਉਸੀ ਟ੍ਰੇਨ ਦੇ ਵਿੱਚ ਬਿਠਾ ਕੇ ਇੱਥੇ anandpur sahib ਤੋਂ ਬਾਹਰ ਕੱਢਿਆ ਜਾ ਰਿਹਾ ਸੀਗਾ। ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਮੌਕੇ ਤੇ ਇਹੀ ਗੱਲ ਕੀਤੀ ਹੈ ਕਿ ਦੇਖੋ, ਅੱਜ ਤੁਸੀਂ ਇਹਨਾਂ ਨੂੰ ਬਾਹਰ ਕੱਢ ਰਹੇ ਆ, ਕੱਲ੍ਹ ਨੂੰ ਸਾਡੇ ਵੀ ਸਿੱਖ ਭਾਈਚਾਰੇ ਦੇ ਲੋਕ, ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਬਿਹਾਰ, ਯੂਪੀ, ਦਿੱਲੀ, ਵੱਖਰੀ ਵੱਖਰੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ, ਫੋਰਨ ਦੇ ਵਿੱਚ ਵੀ ਕੰਮ ਕਰਦੇ ਆ। ਕੱਲ੍ਹ ਨੂੰ ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਧੱਕਾ ਹੋ ਸਕਦਾ ਹੈ, ਜਿਵੇਂ ਕਿ 84 ਦੇ ਵਿੱਚ 1984 ਦੇ ਵਿੱਚ ਇੱਕ ਦੰਗਾ ਭੜਕਿਆ ਸੀਗਾ। ਸਾਡੇ ਸਿੱਖ ਜਿਹੜੀ ਘੱਟ ਗਿਣਤੀ ਕੌਮ ਹੈ, ਸਾਡੇ ਸਿੱਖਾਂ ਦੇ ਨਾਲ ਉੱਥੇ ਧੱਕਾ ਹੋਇਆ। ਕੁਝ ਸ਼ਰਾਰਤੀ ਅਨਸਰਾਂ ਦੀ ਵਜ੍ਹਾ ਦੇ ਨਾਲ ਹੀ ਲੋਕਾਂ ਨੂੰ ਭੜਕਾਇਆ ਗਿਆ ਤੇ ਉੱਥੇ ਸਾਡੇ ਜਿਹੜੇ ਬੱਚੇ ਹੈ, ਸਾਡੇ ਸਰਦਾਰ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਉਹਨਾਂ ਨੂੰ ਫੂਕਿਆ ਗਿਆ, ਸਾੜਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਸਾਨੂੰ ਇਹ ਜਿਹੜਾ ਵਿਸ਼ਾ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ। ਜੋ ਇਹ ਕੰਮ ਕੀਤਾ ਜਾ ਰਿਹਾ ਇਹ ਸ਼ਰਾਰਤੀ ਅਨਸਰਾਂ ਵੱਲੋਂ, ਉਹ ਇੱਕ 1984 ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਪੰਜਾਬ ਵਿੱਚ ਸੋਚੀ ਸਮਝੀ ਮਿੱਥੀ ਹੋਈ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੇ ਕਿ ਸਾਨੂੰ ਨੌਜਵਾਨਾਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ। ਜੋ ਗਲਤ ਵਿਅਕਤੀ ਗਲਤ ਕੰਮ ਕਰਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਦੇ ਵਿੱਚ ਸਭ ਨਾਲ ਸਹਿਮਤ ਹੈ। ਅਸੀਂ ਹੁਣ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ, ਅੱਜ ਜਿਹੜਾ ਕਿ ਜੋ ਵੀ ਪ੍ਰਵਾਸੀ ਰਹਿ ਰਹੇ ਹੈ, ਜੇ ਕਿਸੇ ਦੇ ਉਹ ਕਿਸੇ ਨਾ ਕਿਸੇ ਦੇ ਪਲੋਟ ਵਿੱਚ ਜਾਂ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਹੈ, ਅਸੀਂ ਉਹਨਾਂ ਨੂੰ 10 ਦਿਨ ਦਾ ਟਾਈਮ ਦਿੰਦੇ ਹਾਂ ਅਪੀਲ ਕਰਕੇ ਕਿ ਉਹਨਾਂ ਜੋ ਵੀ ਉਹਨਾਂ ਦੇ ਵੈਰੀਫਿਕੇਸ਼ਨ ਲਈ ਪ੍ਰੂਫ ਹੈ, ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਜੋ ਕੁਝ ਵੀ ਉਹਨਾਂ ਦੇ ਪ੍ਰੂਫ ਹੈਗੇ ਆ, ਉਹ ਇੱਕ ਕਾਪੀ ਆਪਣੇ ਕੋਲ ਰੱਖੀ ਜਾਵੇ ਫੋਟੋ ਸਮੇਤ, ਉਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਸਮੇਤ, ਅਤੇ ਇੱਕ ਕਾਪੀ ਪੁਲਿਸ ਸਟੇਸ਼ਨ anandpur sahib ਵਿਖੇ ਜਮ੍ਹਾਂ ਕਰਾਈ ਜਾਵੇ। ਉਹ ਪੁਲਿਸ ਨੇ ਦੇਖਣਾ, ਜਿਹੜਾ ਵਿਅਕਤੀ ਉਹਨਾਂ ਨੂੰ ਸ਼ੱਕੀ ਲੱਗੇਗਾ, ਉਹਨਾਂ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਕਰਾਉਣੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਇਹ ਕਾਨੂੰਨ ਹੁਣ ਦਾ ਨਹੀਂ, ਪੁਰਾਣਾ ਹੀ ਕਾਨੂੰਨ ਹੈ। ਠੀਕ ਹੈ, ਕੁਝ ਲੋਕ ਅਵੇਸਲੇ ਹੋ ਜਾਂਦੇ ਆ, ਕੁਝ ਕੁ ਲੋਕਾਂ ਵੱਲੋਂ ਕਾਰਵਾਈ ਪ੍ਰੋਪਰ ਕੀਤੀ ਜਾਂਦੀ ਹੈ। ਜੋ ਵੀ ਜਿਨ੍ਹਾਂ ਨੂੰ ਕਿਰਾਏਦਾਰ ਰੱਖਿਆ ਜਾਂਦਾ, ਉਹਨਾਂ ਦੀ ਥਾਣੇ ਪੁਲਿਸ ਸਟੇਸ਼ਨ ਕਾਪੀ ਦਿੱਤੀ ਜਾਂਦੀ ਹੈ, ਪਰ ਕੁਝ ਲੋਕਾਂ ਵੱਲੋਂ ਅਜਿਹਾ ਨਹੀਂ ਕੀਤਾ ਜਾ ਰਿਹਾ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੰਬੰਧੀ ਵੈਰੀਫਿਕੇਸ਼ਨ ਕਰਾਉਣ ਲਈ ਪੁਲਿਸ ਸਟੇਸ਼ਨ ਸਾਰੇ ਪ੍ਰੂਫ ਦਿੱਤੇ ਜਾਣ।
ਪ੍ਰਧਾਨ ਜੀ, ਰਾਤ ਦੀ ਇਨਸੀਡੈਂਟ ਜਿਹੜੀ ਤੁਸੀਂ ਦੱਸੀ ਹੈ, ਜਿਸ ਦੇ ਹਿਸਾਬ ਨਾਲ ਉਹ ਕਹਿੰਦੇ ਜੀ ਵੀ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਨਹੀਂ ਸੀਗੇ ਤੇ ਅਸੀਂ ਪੂਰੀ ਉਹਦੇ ਨਾਲ ਗਏ ਸੀਗੇ, ਸਾਨੂੰ ਪਤਾ ਸੀ ਵੀ ਇਹ ਸ਼ਰਾਬ ਪੀਂਦੇ ਆ ਤਖਤ ਸਾਹਿਬ ਦੇ ਆਲੇ ਦੁਆਲੇ ਜਾਂ ਕੁਝ ਗਲਤ ਹਰਕਤਾਂ ਕਰਦੇ ਆ।
ਦੇਖੋ ਜੀ, ਮੈਂ ਉਹਨਾਂ ਸਭ ਨੂੰ ਮਿਲਿਆ, ਮੈਨੂੰ ਤਾਂ ਕੋਈ ਲੱਗਿਆ ਨਹੀਂ ਕਿਸੇ ਨੇ ਸ਼ਰਾਬ ਪੀਤੀ ਹੋਈ ਸੀ। ਸਾਰਿਆਂ ਨੇ ਮੇਰੇ ਨਾਲ ਬੜੀ ਪਿਆਰ ਨਾਲ ਗੱਲਬਾਤ ਕੀਤੀ। ਸਭ ਦੇ ਕੋਲ ਆਧਾਰ ਕਾਰਡ ਸੀ, ਪ੍ਰੂਫ ਸੀ, ਵਿਚਾਰੇ ਕੱਢ ਕੱਢ ਕੇ ਦਿਖਾ ਰਹੇ ਸੀਗੇ, ਰੋ ਰਹੇ ਸੀਗੇ। ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਸੀਗਾ। ਉਹ ਜ਼ਿਆਦਾਤਰ ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀਗੇ। ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਕਿ ਹਿੰਦੂ ਸਿੱਖਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਹੋ ਜਾਵੇ, ਆਪਸ ਵਿੱਚ ਲੋਕ ਭੜਕ ਜਾਣ, ਇੱਕ ਫੇਰ ਦੰਗਾ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ।
ਤੁਸੀਂ ਉੱਥੇ ਪੁੱਜੇ, ਉੱਥੇ ਕੋਈ, ਹਾਲਾਂਕਿ ਕਿਸੇ ਨੂੰ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਅਧਿਕਾਰ ਨਹੀਂ ਹੈ, ਤੁਸੀਂ ਗੱਲ ਨਹੀਂ ਕੀਤੀ ਵੀ ਤੁਹਾਨੂੰ ਇਹ ਅਧਿਕਾਰ ਕਿਹਨਾਂ ਨੇ ਦਿੱਤੇ?
ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੁਹਾਡੇ ਕੋਲ ਕੀ ਅਧਿਕਾਰ ਹੈ। ਠੀਕ ਹੈ, ਜੋ ਕੋਈ ਪੱਤਰਕਾਰ ਭਾਈਚਾਰਾ ਹੈਗਾ, ਬਾਕੀ ਵੀ ਸ਼ਹਿਰ ਦੇ ਵਿੱਚ ਪੱਤਰਕਾਰ ਹੈ, ਬੜੇ ਵਧੀਆ ਕੰਮ ਕਰਦੇ ਆ, ਪਰ ਜਿਹੜੇ ਇੱਕ ਦੋ ਪੱਤਰਕਾਰਾਂ ਨੇ ਅੱਤ ਚੁੱਕੀ ਹੋਈ ਹੈ, ਉਹਨਾਂ ਵੱਲੋਂ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦਾ ਜਾ ਕੇ ਤੁਸੀਂ ਜਾਂ ਕਿਸੇ ਨੂੰ ਜਾ ਕੇ ਠੁੱਡੇ ਮਾਰੋ, ਕਿਸੇ ਦਾ ਆਧਾਰ ਕਾਰਡ ਚੈੱਕ ਕਰੋ। ਹਾਂ, ਜੇਕਰ ਉਹਨਾਂ ਨੂੰ ਕੋਈ ਸ਼ੱਕੀ ਲੱਗਦਾ ਹੈ, ਉਹਨਾਂ ਦੀ ਉਹ ਨਿਊਜ਼ ਲਗਾ ਸਕਦੇ ਆ, ਪੁਲਿਸ ਨੂੰ ਸੂਚਿਤ ਕਰ ਸਕਦੇ ਆ ਤੇ ਉਹਨਾਂ ਸੰਬੰਧੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਜਾਂ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਕੋਈ ਵੀ ਬਣਦੀ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਪੱਤਰਕਾਰਾਂ ਕੋਲ ਕਿਸੇ ਗੱਲ ਦਾ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦੇ ਨਾਲ ਇਹੋ ਜਿਹੀ ਕੋਈ ਹਰਕਤ, ਕਿਸੇ ਸ਼ਰਧਾਪੂਰਵਕ ਸ਼ਹਿਰ ਦੇ ਵਿੱਚ ਆਏ ਲੋਕਾਂ ਨੂੰ ਠੁੱਡੇ ਮਾਰ ਕੇ ਸ਼ਹਿਰ ਦੇ ਵਿੱਚੋਂ ਬਾਹਰ ਕੱਢਣਾ। ਜੇ ਕੋਈ ਅਸੀਂ ਇਹਨਾਂ ਗੱਲਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਇਹ ਪੱਤਰਕਾਰਾਂ ਨੇ ਪਹਿਲਾਂ ਵੀ ਸ਼ਹਿਰ ਦੇ ਵਿੱਚ ਗੰਦ ਪਾਇਆ ਹੋਇਆ ਹੈ। ਇਹ ਸ਼ਹਿਰ ਦੇ ਵਿੱਚ ਰੇਹੜੀਆਂ ਉੱਤੇ ਜਾ ਜਾ ਕੇ ਇਹ ਲੋਕਾਂ ਤੋਂ ਪੈਸੇ ਮੰਗਦੇ, ਇਹ ਪ੍ਰਵਾਸੀਆਂ ਤੋਂ ਪੈਸੇ ਮੰਗਦੇ, ਇਹ ਛੋਲੇ ਕੁਲਚੇ ਵਾਲੇ ਤੋਂ ਵੀ ਪੈਸੇ ਮੰਗਦੇ, ਇਹ ਮੱਛੀ ਦੀ ਮੀਟ ਦੀ ਰੇਹੜੀਆਂ ਤੋਂ ਵੀ ਪੈਸੇ ਮੰਗਦੇ, ਇਹ ਸੱਟੇ ਵਾਲਿਆਂ ਤੋਂ ਪੈਸੇ ਲੈਂਦੇ ਆ। ਜਿਹੜੇ ਸੱਟੇ ਵਾਲੇ ਇੱਥੇ ਦੇ ਪਰਚਾ ਹੋਇਆ, ਕੀ ਨਾਮ ਸੀ ਉਹਦਾ? ਬਾਬੂ ਰਾਮ, ਕੀ ਸੀ ਬਾਬੂ ਰਾਮ? ਕੀ ਉਹ ਪ੍ਰਵਾਸੀ ਨਹੀਂ ਸੀ? ਉਹ ਤੇ 20-20 ਹਜ਼ਾਰ ਰੁਪਏ ਮਹੀਨਾ ਲੈਂਦੇ, ਕਿਹਨੂੰ ਨਹੀਂ ਪਤਾ ਹੈ? ਇਹ ਬੰਦਿਆਂ ਨੇ ਆਪਣੀ ਗੱਡੀ ਦਾ, ਇੱਕ ਪੱਤਰਕਾਰ ਦੀ ਗੱਡੀ ਦਾ ਇੰਜਣ ਹੋਇਆ ਸੀ, ਕ੍ਰੈਸ਼ਰ ਵਾਲੇ ਨੇ 70,000 ਰੁਪਏ ਇਕੱਠਾ ਕਰਕੇ ਇਸ ਬੰਦੇ ਨੂੰ ਦਿੱਤਾ। ਇੱਕ ਪੱਤਰਕਾਰ ਦੇ ਘਰੇ ਜਿਹੜੀ ਇੰਟਰਲੋਕ ਟਾਈਲਾਂ ਲੱਗੀਆਂ, ਉਹ ਮੇਰੇ ਵੱਲੋਂ ਦਿੱਤੀਆਂ ਹੋਈਆਂ ਹੈ, ਉਹ ਜਿਹੜੀ ਕਿ ਮੈਂ ਆਪਣੀ ਨਿੱਜੀ ਕਮਾਈ ਦੇ ਵਿੱਚ ਦਿੱਤੀਆਂ। ਮੇਰੇ ਕੋਲ ਇੱਕ ਮੰਗਦੇ ਸੀ ਕਿ ਸਾਨੂੰ ਟਾਈਲਾਂ ਲਗਵਾ ਦਿਓ, ਮੈਂ ਫਿਰ ਵੀ ਇੱਕ ਤਰਸ ਕੀਤਾ ਵੀ ਕੋਈ ਗੱਲ ਨਹੀਂ, ਗਰੀਬ ਹੈ, ਕਿ ਟਾਈਲਾਂ ਲਗਵਾ ਦਿਓ। ਇਹਨਾਂ ਦੇ ਘਰੇ ਜਾ ਕੇ ਚੈੱਕ ਕਰ ਲਓ, ਇਹਦੇ ਪ੍ਰੂਫ ਪੁੱਛੋ ਕਿ ਤੇਰੇ ਘਰੇ ਟਾਈਲਾਂ ਕਿੱਥੋਂ ਆਈਆਂ। ਇਹਨਾਂ ਨੇ ਗੰਦ ਪਾਇਆ ਹੋਇਆ ਹੈ ਸ਼ਹਿਰ ਦੇ ਵਿੱਚ, ਹਰ ਥਾਂ ਇਹ ਪੈਸੇ ਮੰਗਦੇ ਫਿਰਦੇ ਆ। ਇਹਨਾਂ ਦੀ ਆਮਦਨ ਦਾ ਸਰੋਤ ਦੇਖਿਆ ਜਾਵੇ, ਇਹਨਾਂ ਕੋਲ ਕਿੱਥੋਂ ਤੋਂ ਕਮਾਈ ਆਉਂਦੀ ਹੈ, ਕਿੱਥੋਂ ਤੋਂ ਗੱਡੀਆਂ ਚੱਲਦੀਆਂ ਇਹਨਾਂ ਦੀਆਂ। ਇਹ ਇੱਕ ਬੰਦਾ ਰਾਤ ਨੂੰ ਪੋਸਟਾਂ ਪਾਉਂਦਾ ਹੈ ਕਿ ਸਵੇਰੇ ਕਾਰਵਾਈ ਕਰ ਦਈਏ, ਸਵੇਰੇ ਪ੍ਰਾਪਰਟੀ ਵਾਲਿਆਂ ਖਿਲਾਫ ਕਾਰਵਾਈ ਕਰ ਦਈਏ, ਸਵੇਰੇ ਮਾਈਨਿੰਗ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਦਈਏ, ਤੇ ਦੂਜਾ ਪੱਤਰਕਾਰ ਜਿਹੜਾ ਇਹਨਾਂ ਦਾ ਵੱਡਾ ਮੀਆਂ ਹੈ, ਉਹ ਜਾ ਕੇ ਲੋਕਾਂ ਦੇ ਵਿੱਚ ਕਹਿੰਦਾ ਵੀ ਮੈਂ ਤੁਹਾਡੀ ਬੈਠ ਕੇ ਗੱਲਬਾਤ ਮੁਕਾ ਦਿੰਦਾ ਹਾਂ। ਇਹ ਜਾ ਕੇ ਸਵੇਰ ਨੂੰ ਪੈਸੇ ਦਾ ਸਮਝੌਤਾ ਕਰਦੇ, ਪੈਸੇ ਨਾਲ ਸਮਝੌਤਾ ਕਰਨ ਤੋਂ ਬਾਅਦ ਇਹ ਫਿਰ ਇਹ ਪੋਸਟ ਡਿਲੀਟ ਕਰਦੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੱਲੇ ਕੱਲੇ ਦਾ ਪਤਾ ਹੈ, ਤੁਹਾਡੇ ਕੋਲ ਐਫੀਡੇਵਿਟ ਵੀ ਆਏ, ਤੁਹਾਡੇ ਕੋਲ ਸਾਰਾ ਕੁਝ ਆਇਆ, ਪਰ ਤੁਸੀਂ ਇਹਨਾਂ ਪ੍ਰਤੀ ਕੋਈ ਕਾਰਵਾਈ ਨਹੀਂ ਕੀਤੀ। ਅੱਜ ਮੈਂ ਇਹਨਾਂ ਸੰਬੰਧੀ ਜੋ ਇਹਨੀ ਰਾਤ ਹਰਕਤ ਕੀਤੀ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ, ਅੱਜ ਮੈਂ ਪੁਲਿਸ ਸਟੇਸ਼ਨ ਵਿਖੇ ਇਸ ਦੀ ਜਿਹੜੀ ਪ੍ਰੋਪਰ ਕੰਪਲੇਂਟ ਦੇ ਰਿਹਾ ਹੈ। ਜੇਕਰ ਮੇਰੀ ਇਹ ਕਾਰਵਾਈ ਨਹੀਂ ਹੁੰਦੀ ਹੈ ਤਾਂ ਇਸ ਲਈ ਇਸ ਦੇ ਵੱਡੇ ਪੱਧਰ ਤੇ ਅਸੀਂ ਅੰਦੋਲਨ ਕਰਾਂਗੇ।
ਪ੍ਰਧਾਨ ਜੀ, ਤੁਹਾਨੂੰ ਇਹ ਕਿਉਂ ਲੱਗਦਾ ਵੀ ਕਿ ਹਿੰਦੂਆਂ ਦੇ ਜੇਕਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਿੰਦੂਆਂ ਦੇ ਖਿਲਾਫ ਸੀਗੇ ਇਹ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ, ਪ੍ਰਵਾਸੀਆਂ ਨੂੰ ਉਹਨਾਂ ਦੇ ਖਿਲਾਫ ਮਤੇ ਪਾਏ ਜਾ ਰਹੇ, ਪਰ ਇਸ ਤਰ੍ਹਾਂ ਦੀ ਕਿਆ ਤੁਹਾਡੇ ਸਾਹਮਣੇ ਕੋਈ ਗੱਲਬਾਤ ਜਿਹੜੀ ਹੋਈ ਸੀ ਜਿਸ ਨੂੰ ਲੈ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਹਿੰਦੂਆਂ ਨੂੰ ਇੱਥੋਂ ਕੱਢਿਆ ਜਾ ਰਿਹਾ ਸੀ, ਹਿੰਦੂ ਸਿੱਖ ਏਕਤਾ ਜਿਹੜੀ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਮੈਂ ਸੋਸ਼ਲ ਮੀਡੀਆ ਤੋਂ ਲਗਾਤਾਰ ਇਹਨਾਂ ਦੇ ਲਿੰਕ ਦੇਖ ਰਿਹਾ ਹੈ ਕਿ ਪੰਜਾਬ ਦੇ ਆਲੇ ਦੁਆਲੇ ਹਿੱਸਿਆਂ ਦੇ ਵਿੱਚ ਵੀ ਲੋਕਾਂ ਨੂੰ ਭੜਕਾਉਣ ਵਾਲੇ ਕਿਹਨਾਂ ਕਿਹਨਾਂ ਲੋਕਾਂ ਦੇ ਨਾਲ ਇਹ ਟੱਚ ਨੇ। ਇਹਨਾਂ ਦਾ ਸਾਰਾ ਆਈਡੀਆਂ ਕੱਢ ਕੇ ਦੇਖ ਲਓ ਕਿ ਕਿਹੜੇ ਕਿਹੜੇ ਲੋਕਾਂ ਦੇ ਨਾਲ ਟੱਚ ਹੈ, ਉਹ ਕਿਹੜੇ ਕਿਹੜੇ ਬਲੈਕਮੇਲਰ ਹੈ। ਉਹ ਕਦੀ ਜਾ ਕੇ ਲੁਧਿਆਣੇ ਬੁੱਢੇ ਨਾਲੇ ਤੇ ਖੜ ਜਾਂਦੇ ਹੈ, ਕਦੀ ਜਾ ਕੇ ਸਤਲੁਜ ਦਰਿਆ ਤੇ ਖੜ ਜਾਂਦੇ ਹੈ, ਕਦੀ ਕਿਸੇ ਦੇ ਫਾਰਮ ਤੇ ਖੜ ਜਾਂਦੇ ਹੈ। ਇਹ ਸਾਰੇ ਉਹ ਲੋਕਾਂ ਨਾਲ ਟੱਚ ਹੈ ਜਿਹੜੇ ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ।
ਨਹੀਂ, ਪਰ ਤੁਹਾਡਾ ਤਰੀਕਾ ਠੀਕ ਸੀ। ਚਲੋ ਜੇ ਉਹਨਾਂ ਦਾ ਤੁਸੀਂ ਕਹਿੰਦੇ ਹੋ ਗਲਤ ਸੀ, ਤਰੀਕਾ ਤੁਹਾਡਾ ਠੀਕ ਸੀ, ਕਿਉਂਕਿ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਕਿ ਤੁਸੀਂ ਵੀ ਗਾਲੀ ਗਲੋਚ ਕੀਤੀ ਉੱਥੇ ਜਾ ਕੇ।
ਦੇਖੋ, ਉਹਨਾਂ ਵੱਲੋਂ ਜੋ ਉੱਥੇ ਕੰਮ ਕੀਤਾ ਜਾ ਰਿਹਾ ਸੀ ਉਹ ਗਲਤ ਸੀਗਾ। ਮੈਂ ਕੋਈ ਗਾਲੀ ਗਲੋਚ ਨਹੀਂ ਕੀਤਾ, ਉਹਨਾਂ ਨੇ ਮੈਨੂੰ ਮੰਦੀ ਭਾਸ਼ਾ ਬੋਲੀ ਹੈ ਤੇ ਉਹਨਾਂ ਨੂੰ ਮੈਂ ਇਹ ਵੀ ਗੱਲ ਕਹੀ ਸੀ ਕਿ ਤੁਸੀਂ ਤਾਂ ਯਾਰ ਡੋਪ ਟੈਸਟ ਤੋਂ ਕਰਾਉਣ ਤੋਂ ਵੀ ਭੱਜ ਗਏ ਸੀਗੇ, ਉਦੋਂ ਨਹੀਂ ਤੁਹਾਨੂੰ ਦਿਖਿਆ, ਤੁਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ ਕਿ ਤੁਹਾਨੂੰ ਉਸ ਟਾਈਮ ਵੀ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ। ਡੋਪ ਟੈਸਟ ਕਰਾਉਣ ਤੋਂ ਵੀ ਬੰਦੇ ਭੱਜ ਗਏ। ਸਰ, ਮੈਂ ਇੰਨੀ ਗੱਲ ਕੀਤੀ ਸੀਗੀ, ਉਹ ਗਲਤ ਬੋਲੇ ਆ। ਬਾਕੀ ਠੀਕ ਹੈ, ਗੁੱਸੇ ਦੇ ਵਿੱਚ ਆਇਆ, ਮੇਰੇ ਤੋਂ ਵੀ ਵੱਧ ਘੱਟ ਬੋਲਿਆ ਗਿਆ।
ਤੁਹਾਡੀ ਕੋਈ ਨਿੱਜੀ ਰੰਜਿਸ਼ ਵੀ ਹੈਗੀ ਜੀ? ਜੇਕਰ ਇੰਨਾ ਮਾਮਲਾ ਭਖ ਗਿਆ, ਸ਼ਹਿਰ ਦੇ ਪ੍ਰਧਾਨ ਨੂੰ ਉੱਥੇ ਜਾਣਾ ਪਿਆ, ਪ੍ਰਸ਼ਾਸਨ ਵੀ ਜਾ ਸਕਦਾ ਸੀ, ਪ੍ਰਸ਼ਾਸਨ ਸੁੱਤਾ ਪਿਆ ਇਸ ਕੰਮ ਦੇ ਲਈ?
ਨਹੀਂ, ਜਦੋਂ ਮੈਂ ਸੋਸ਼ਲ ਮੀਡੀਆ ਦੇਖਿਆ, ਪਹਿਲਾਂ ਮੈਂ ਪਹੁੰਚਿਆ, ਫਿਰ ਮੈਂ ਪੁਲਿਸ ਨੂੰ ਕੰਪਲੇਂਟ ਕੀਤੀ। ਮੈਂ ASI ਸਾਹਿਬ ਜਸਮੇਰ ਸਿੰਘ ਜੀ ਵੀ ਉੱਥੇ ਪਹੁੰਚੇ, SHO Danishveer ਜੀ ਵੀ ਉੱਥੇ ਪਹੁੰਚੇ ਤੇ ਪ੍ਰਸ਼ਾਸਨ ਵੱਲੋਂ ਉੱਥੇ ਜਾ ਕੇ ਮਾਹੌਲ ਨੂੰ ਕਾਬੂ ਕੀਤਾ ਗਿਆ ਤੇ ਉਹ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਨਾਲ ਬਾਹਰ ਕੱਢਿਆ ਜਾ ਰਿਹਾ ਸੀਗਾ, ਅਸੀਂ ਉਹਨਾਂ ਨੂੰ ਵਾਪਸ ਸ਼ਹਿਰ ਦੇ ਵਿੱਚ ਭੇਜਿਆ ਕਿ ਤੁਹਾਡੇ ਕੋਲ ਪ੍ਰੂਫ ਹੈ, ਤੁਸੀਂ ਜਾ ਕੇ ਸ਼ਹਿਰ ਦੇ ਵਿੱਚ ਜਾ ਕੇ ਆਪਣੇ ਮਕਾਨ ਮਾਲਕਾਂ ਨਾਲ, ਆਪਣੇ ਪਲਾਟ ਮਾਲਕਾਂ ਦੇ ਨਾਲ, ਉਹਨਾਂ ਕੋਲ ਜਾ ਕੇ ਆਪਣੇ ਪ੍ਰੂਫ ਜਮ੍ਹਾਂ ਕਰਾਓ। ਜਾ ਕੇ ਇਹ ਪ੍ਰੂਫ ਇੱਕ ਕਾਪੀ ਮਕਾਨ ਮਾਲਕਾਂ ਨੂੰ ਦਿਓ, ਇੱਕ ਕਾਪੀ ਪੁਲਿਸ ਸਟੇਸ਼ਨ ਦਿਓ ਤੇ ਅਸੀਂ ਉਹਨੂੰ ਸਾਰਾ ਇਹ ਮਾਹੌਲ ਜਿਹੜਾ ਪੁਲਿਸ ਨੇ ਕਾਬੂ ਵਿੱਚ ਲਿਆ ਕੇ ਸਭ ਨੂੰ ਆਪਣੇ ਆਪਣੇ ਘਰੇ ਭੇਜ ਦਿੱਤਾ।
ਤੁਸੀਂ ਸੇਫਟੀ ਤੇ ਸਿਕਿਉਰਿਟੀ ਜੇ ਕੋਈ ਬਾਹਰੋਂ ਆਉਂਦਾ ਹੈ ਉਹਦੀ ਇੰਸ਼ੋਰ ਕਰਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ anandpur sahib ਵਿਖੇ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪ੍ਰੋਗਰਾਮ ਸੰਬੰਧੀ ਮਨਾਏ ਜਾ ਰਹੇ ਹਨ। ਅਸੀਂ ਸਮੂਹ ਸੰਗਤ ਨੂੰ, ਸਮੂਹ ਹਿੰਦੁਸਤਾਨ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ anandpur sahib ਇਸ ਪ੍ਰੋਗਰਾਮ ਤੇ ਪਹੁੰਚੋ ਤੇ ਅਸੀਂ ਤੁਹਾਡੀ ਜਾਨ ਮਾਲ ਦੀ ਰਾਖੀ ਲਈ ਹਰ ਟਾਈਮ ਅਸੀਂ ਪੰਜਾਬ ਪੁਲਿਸ, ਪੰਜਾਬ ਪ੍ਰਸ਼ਾਸਨ ਸਭ ਹਾਜ਼ਰ ਨੇ ਤੁਹਾਡੇ ਲਈ। ਇੱਥੇ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾ ਰਹੇ ਹਨ। ਅਸੀਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ anandpur sahib 350 ਸਾਲੇ ਜੋ ਨਵੰਬਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਜ਼ਰੂਰ ਪਹੁੰਚੋ।
ਤੁਸੀਂ ਪ੍ਰਧਾਨ ਜੀ, ਜਿਹੜੇ ਪੱਤਰਕਾਰਾਂ ਦੀ ਗੱਲ ਕੀਤੀ ਹੈ, ਤੁਸੀਂ ਕਹਿੰਦੇ ਉਹਨਾਂ ਬਾਰੇ ਪਤਾ ਸੀ ਮੈਨੂੰ। ਕਈ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕੀਤੀ ਹੈ ਕੋਈ ਉਹਨਾਂ ਤੇ ਕਾਰਵਾਈ ਕਰਨ ਦੀ ਜਾਂ ਕਰਵਾਉਣ ਦੀ?
ਤੁਹਾਨੂੰ ਪਤਾ ਹੀ ਹੈ ਕਿ ਮੈਂ ਤਾਂ ਹਰ ਟਾਈਮ ਉਹਨਾਂ ਦੇ ਪ੍ਰਤੀ ਕਾਰਵਾਈ ਕਰਨ ਦੀ ਪੂਰੀ ਕੋਸ਼ਿਸ਼ ਕਰਦਾ। ਤੁਹਾਡੇ ਧਿਆਨ ਦੇ ਵਿੱਚ ਹੈ ਸਾਰਾ ਕੁਝ।
ਪਰ ਇਹ ਕਿਆ ਗੱਲ ਹੈ ਵੀ ਕਦੀ ਉਹ ਸਿੱਖਾਂ ਨੂੰ ਕਹਿ ਦਿੰਦੇ ਆ ਤੁਹਾਡੀ ਜ਼ਮੀਰ ਮਰ ਗਈ ਹੈ, ਕਦੀ ਉਹ ਕਿਸੇ ਨੂੰ ਕਹਿ ਦਿੰਦੇ ਆ ਵੀ ਮਤਲਬ ਪਰ ਆਪਣੇ ਅੱਜ ਕੱਲ੍ਹ ਪ੍ਰਾਪਰਟੀ ਡੀਲਰਾਂ ਨੂੰ ਕਹਿ ਰਹੇ ਆ, ਕਦੀ ਮਾਈਨਿੰਗ ਵਾਲਿਆਂ ਨੂੰ ਕਹਿ ਰਹੇ ਆ, ਕਦੀ ਮਤਲਬ ਇਹ ਚੀਜ਼ਾਂ ਹੁੰਦੀਆਂ ਰਹੀਆਂ। ਔਰ ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਉਹ ਸ਼ਾਮ ਨੂੰ ਜਿਹੜੀ ਹੈ ਉਹ ਪਾ ਦਿੰਦੇ, ਪੋਸਟ ਪਾ ਦਿੰਦੇ ਆ, ਅਗਲੇ ਦਿਨ ਜਿਹੜੀ ਆ ਉਹ ਆਪਸ ਲੈਣ ਦੇਣ ਕਰਕੇ ਖਤਮ ਹੋ ਜਾਂਦੀ ਗੱਲ। ਫਿਰ ਇਹਦੇ ਕਿਉਂ ਨਹੀਂ ਉਹਨਾਂ ਦੀ ਵਿਰੁੱਧ ਸ਼ਿਕਾਇਤ ਦਰਜ ਕਰਾਈ ਜਾਂਦੀ, ਕਿਉਂ ਨਹੀਂ ਕੋਈ ਕਾਰਵਾਈ?
ਦੇਖੋ, ਜਿੱਥੇ ਤੱਕ ਜਿਹੜੀ ਸਿੱਖਾਂ ਦੀ ਜ਼ਮੀਰ ਮਰਨ ਵਾਲੀ ਗੱਲ ਉਹ ਪੱਤਰਕਾਰ ਕਰਦੇ ਹਨ ਰਾਤ ਨੂੰ ਪੋਸਟਾਂ ਪਾ ਪਾ ਕੇ ਕਿ ਸਿੱਖਾਂ ਦੀ ਜ਼ਮੀਰ ਮਰ ਗਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈ ਕਿ ਇਹਨਾਂ ਦੇ ਲਿੰਕ ਚੈੱਕ ਕੀਤੇ ਜਾਣ, ਇਹਨਾਂ ਦੇ ਕੋਲ ਕੌਣ-ਕੌਣ ਲੋਕ ਆਉਂਦੇ ਆ। ਇਹ ਸੋਚੀ ਸਮਝੀ ਪੰਜਾਬ ਪ੍ਰਤੀ ਸਾਜ਼ਿਸ਼ ਹੈ। ਮੈਂ ਕਹਿੰਦਾ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਦਾ, ਅਪੀਲ ਕਰਦਾ ਕਿ ਇਹਨਾਂ ਤੋਂ ਬਚੋ, ਜੋਸ਼ ਨਾਲ ਨਹੀਂ ਹੋਸ਼ ਨਾਲ ਕੰਮ ਲਓ, ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਪਰਿਵਾਰ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿੰਦੇ ਹਨ, ਅਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੀਏ।
ਜਿਹੜੇ ਪ੍ਰਵਾਸੀਆਂ ਦੇ ਵੈਰੀਫਿਕੇਸ਼ਨ ਨਹੀਂ ਹੁੰਦੀ ਹੈ ਜਾਂ ਆਉਣ ਵਾਲੇ 10-12 ਦਿਨ ਬਾਅਦ ਕੋਈ ਇਸ ਤਰੀਕੇ ਦੇ ਨਾਲ ਜਿਹੜੇ ਚੱਕਰਵਰਤੀ ਘੁੰਮਦੇ ਨੇ, ਕੌਂਸਲ ਕੋਈ ਕਾਰਵਾਈ ਕਰੂਗੀ?
ਨਗਰ ਕੌਂਸਲ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਸੰਬੰਧੀ ਬਣਦੀ ਕਾਰਵਾਈ ਆਰੰਭੀ ਜਾਵੇਗੀ।
ਕਿਸੇ ਨੂੰ ਕੋਈ ਹੋਰ ਵਿਅਕਤੀ ਜਿਹੜਾ ਹੈਗਾ ਆਪਣੇ ਪੱਧਰ ਤੇ ਕਰਦਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੇਕਰ ਕੋਈ ਵੀ ਵਿਅਕਤੀ ਕਾਨੂੰਨ ਹੱਥ ਵਿੱਚ ਲੈਂਦਾ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹਾ ਕੰਮ ਨਾ ਕਰੋ। ਤੁਹਾਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ, ਉਹ ਆਪਣੇ ਸੰਬੰਧਿਤ ਜਿਹੜੇ ਤੁਹਾਡੇ ਕੋਲ ਆਪਣੇ ਮੋਤਬਰ ਲੋਕ ਹੈ ਉਹਨਾਂ ਨੂੰ ਦੱਸਣ, ਪੁਲਿਸ ਹੈ ਪੁਲਿਸ ਨੂੰ ਦੱਸਣ, ਐਸਡੀਐਮ ਸਾਹਿਬ ਹੈ, ਡੀਸੀ ਸਾਹਿਬ ਹੈ, ਪ੍ਰਸ਼ਾਸਨ ਹੈ, ਸਾਰੇ ਉਹਨਾਂ ਨੂੰ ਦੱਸਣ। ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਰਾਤ SHO ਸਾਹਿਬ ਨੇ ਰਾਤ ਕਿਹਾ ਸੀਗਾ, ਦਾਨਿਸ਼ਵੀਰ ਜੀ ਨੇ, ਕਿ ਜਿਹੜਾ ਇਹਨਾਂ ਅਨਸਰਾਂ ਨੂੰ ਆਇਡੈਂਟੀਫਾਈ ਕਰਨਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਕੀ ਉਹ ਤੋਂ ਤੁਸੀਂ ਸੰਤੁਸ਼ਟ ਹੋ?
ਬਿਲਕੁਲ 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 ਬਿਲਕੁਲ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਤੇ ਮੋਤਬਰ ਸਾਡਾ ਵੀ, ਅਸੀਂ ਸਾਰੇ ਇੱਥੇ ਐਮਸੀ ਸਾਹਿਬਾਨ ਅੱਜ ਇਕੱਠੇ ਹੋਏ ਹੈ ਤੇ ਸਾਡੀ ਵੀ ਡਿਊਟੀ ਹੈ।
ਪ੍ਰਸ਼ਾਸਨ।
ਲੋਕਾਂ ਨੇ ਸਾਨੂੰ ਚੁਣ ਕੇ ਇੱਕ ਸਾਨੂੰ ਇਸੇ ਡਿਊਟੀ ਲਗਾਈ ਹੋਈ ਹੈ, ਸਾਡੀ ਸੇਵਾ ਲਗਾਈ ਹੋਈ ਹੈ। ਠੀਕ ਹੈ ਜੀ, ਸਾਡੀ ਵੀ ਡਿਊਟੀ ਹੈ ਤੇ ਪੁਲਿਸ ਦੀ ਵੀ ਡਿਊਟੀ ਹੈ। ਪੁਲਿਸ ਦੇ ਵੀ ਧਿਆਨ ਦੇ ਵਿੱਚ ਅਸੀਂ ਹੀ ਲੋਕਾਂ ਨੇ, ਐਮਸੀਆਂ ਨੇ ਤੇ ਹੋਰ ਮੋਹਤਬਰ ਲੋਕਾਂ ਨੇ, ਸਮਾਜ ਸੇਵੀਆਂ ਨੇ, ਯੂਥ ਕਲੱਬਾਂ ਨੇ ਇਹ ਸਾਰੀ ਗੱਲ ਧਿਆਨ ਵਿੱਚ ਲੈ, ਸਭ ਦਾ ਸਾਂਝਾ ਫਰਜ਼ ਹੈ। ਸਾਰੇ ਜਣੇ ਆਓ ਰਲ ਮਿਲ ਕੇ ਅਸੀਂ ਸਾਰੇ ਇਹ ਸਾਂਝਾ ਕਰਦੇ।
ਪ੍ਰਧਾਨ ਜੀ, ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ ਇਹ ਵੋਟਾਂ ਦੀ ਸਿਆਸਤ ਕੀਤੀ ਜਾ ਰਹੀ, ਪ੍ਰਵਾਸੀਆਂ ਦੀ ਇੱਥੇ ਵੋਟਾਂ ਬਣਾਈਆਂ ਜਾ ਰਹੀਆਂ।
ਮੈਂ ਜਿੱਥੇ ਤੱਕ ਦੇਖੋ, ਮੈਂ ਤੁਹਾਨੂੰ ਆਪਣੇ ਗੱਲ ਕਰਦਾ, ਮੈਂ ਤਾਂ ਆਪਣੇ ਵਾਰਡ ਤੋਂ ਹੀ ਗੱਲ ਕਰਦਾ ਜਿੱਥੋਂ ਮੈਂ ਇਲੈਕਸ਼ਨ ਲਗਾਤਾਰ ਦੋ ਵਾਰ ਲੜਿਆ ਤੇ ਮੈਂ ਉੱਥੇ ਦੋ ਵਾਰ ਲਗਾਤਾਰ ਜਿੱਤਿਆ। ਮੈਨੂੰ ਨਹੀਂ ਲੱਗਦਾ ਮੇਰੇ ਵਾਰਡ ਦੇ ਵਿੱਚ ਕੋਈ ਵੀ ਪ੍ਰਵਾਸੀ ਦੀ ਇੱਕ ਦੀ ਵੀ ਕੋਈ ਵੋਟ ਹੈ। ਮੈਂ ਚੈੱਕ ਵੀ ਕਰ ਲਈ ਜਾਵੇ, ਮੇਰੇ ਵਾਰਡ ਦੇ ਵਿੱਚ ਤਾਂ ਕੋਈ ਪ੍ਰਵਾਸੀ ਦੀ ਵੋਟ ਨਹੀਂ ਹੈ। ਜਿੱਥੇ ਕਿਤੇ ਕਿਉਂਕਿ ਕੁਝ ਮੁਹੱਲੇ ਬਣੇ ਹੋਏ ਆ, ਜਿਵੇਂ ਮੁਹੱਲਾ ਨਈ ਆਬਾਦੀ ਬਣਿਆ ਹੋਇਆ ਹੈ, ਉੱਥੇ ਲੋਕਾਂ ਨੇ ਇਹਨਾਂ ਨੂੰ ਕਿਰਾਏ ਦੇ ਵਿੱਚ ਮਕਾਨ ਦਿੱਤੇ ਹੋਏ ਆ, ਉੱਥੇ ਰਹਿ ਰਹੇ ਆ। ਲੋਧੀਵਰ ਕਿਤੇ ਇੱਕ ਬਾਸ ਹੈ, ਉੱਧਰ ਰਹਿ ਰਹੇ ਆ। ਦੋ ਤਿੰਨ ਅਕੈਡਮੀ ਰੋਡ ਹੈ, ਠੀਕ ਹੈ, ਜੋ ਕੋਈ ਵਾਰਡ ਨੰਬਰ 8 ਦੇ ਵਿੱਚ ਆ ਜਾਂਦਾ, ਕੋਈ 7 ਦੇ ਵਿੱਚ ਆ ਜਾਂਦਾ, ਉੱਥੇ ਪ੍ਰਵਾਸੀ ਰਹਿੰਦੇ ਆ ਤੇ ਲੋਕਾਂ ਨੇ ਉਹਨਾਂ ਲੋਕ ਉਹਨਾਂ ਤੋਂ ਕਿਰਾਏ ਵੀ ਲੈ ਰਹੇ ਆ, ਲੋਕਾਂ ਦਾ ਆਮਦਨ ਦਾ ਸਰੋਤ ਵੀ ਹੈ। ਠੀਕ ਹੈ ਜੀ।
ਨਹੀਂ, ਤੁਹਾਨੂੰ ਮੋਟਿਵ ਕਿਆ ਲੱਗਦਾ ਇਹਨਾਂ ਦਾ? ਤੁਸੀਂ ਕਹਿ ਰਹੇ ਹੋ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹ ਕਹਿ ਰਹੇ ਕਿ ਅਸੀਂ ਤਾਂ ਸਿਰਫ ਤੇ ਸਿਰਫ ਪ੍ਰਵਾਸੀ ਜਿਹੜੇ ਅਨਆਇਡੈਂਟੀਫਾਈਡ ਨੇ ਉਹਨਾਂ ਨੂੰ।
ਇਹਨਾਂ ਦੇ ਦੋ ਮੋਟਿਵ ਹੈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਵੀ ਇਹਨਾਂ ਦੇ ਲਿੰਕ ਚੈੱਕ ਕੀਤੇ ਜਾਣ। ਮੋਟਿਵ ਇਹ ਹੈ, ਇੱਕ ਤਾਂ ਇਹਨਾਂ ਦਾ ਮੋਟਿਵ ਹੁੰਦਾ ਹੈ ਪੈਸੇ ਇਕੱਠੇ ਕਰਨਾ, ਕਿਉਂਕਿ ਇਹਨਾਂ ਕੋਲ ਆਮਦਨ ਦਾ ਕੋਈ ਸਰੋਤ ਨਹੀਂ ਹੈ। ਇਹ ਪ੍ਰਵਾਸੀਆਂ ਨੂੰ ਵੀ ਦਬਕਾ ਕੇ ਪੈਸੇ ਇਕੱਠੇ ਕਰਦੇ ਆ। ਇਹ ਮਾਹੌਲ ਖਰਾਬ ਕਰਕੇ ਇਹਨਾਂ ਦੇ ਨਾਲ ਲਿੰਕ ਚੈੱਕ ਕੀਤੇ ਜਾਣ, ਇਹਨਾਂ ਕੋਲ ਕਿੱਥੇ ਤੇ ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ, ਇਹਨਾਂ ਕੋਲ ਕਿੱਥੇ ਤੋਂ ਪੈਸੇ ਆ ਰਹੇ ਆ, ਇਹ ਕਿੱਥੇ ਤੋਂ ਇਹ ਖਰਚੇ ਕਰ ਰਹੇ ਆ।
ਨਹੀਂ, ਤੁਸੀਂ ਵੱਡੇ
ਜਦ ਕਿ ਮੇਰੇ ਧਿਆਨ ਦੇ ਵਿੱਚ ਤਾਂ ਹੈ ਵੀ ਰੋਜ਼ ਇਹ ਮੈਨੂੰ ਤਾਂ ਲੱਗਦਾ ਨਹੀਂ ਕੋਈ 1 ਰੁਪਏ ਦਾ ਕੰਮ ਕਰਦੇ ਆ।
ਨਹੀਂ, ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਸੀਂ ਵੱਡੇ ਇਲਜ਼ਾਮ ਲਾ ਰਹੇ ਹੋ ਨਾ ਕਿਸੇ ਉੱਪਰ, ਉਹ ਵੀ ਪੱਤਰਕਾਰ ਹੈ ਸ਼ਹਿਰ ਦੇ, ਕ੍ਰੈਡੀਬਿਲਟੀ ਉਹਨਾਂ ਦੀ ਵੀ ਹੈਗੀ।
ਮੈਂ ਇਨਕੁਆਇਰੀ ਕਰਨ ਲਈ ਕਹਿ ਰਿਹਾ, ਵੱਡੇ ਇਲਜ਼ਾਮ ਲਾ ਰਿਹਾ ਵੀ ਚੈੱਕ ਕੀਤਾ ਜਾਵੇ। ਵੱਡਾ ਇਲਜ਼ਾਮ ਹੀ ਹੈ, ਜਿਸ ਬੰਦੇ ਦਾ ਕੋਈ ਕਾਰੋਬਾਰ ਨਹੀਂ ਹੈ ਉਹ ਕਿੱਥੋਂ ਸਭ ਕੁਝ ਚਲਾ ਰਿਹਾ ਹੈ, ਇਹ ਵੱਡਾ ਇਲਜ਼ਾਮ ਹੈ।
ਇਹ ਇਨਕੁਆਰੀ ਦਾ ਵਿਸ਼ਾ ਹੈ।
ਸ਼੍ਰੀ anandpur sahib ਪਵਿੱਤਰ ਤਿਉਹਾਰ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਇੱਥੇ ਮੌਜੂਦ ਹੈ। ਆਪਾਂ ਪਿਛਲੇ ਦਿਨੇ ਮਸਲਾ ਜਿਹੜਾ anandpur sahib ਵਿਖੇ ਉੜਿਆ ਸੀ ਡੋਪ ਟੈਸਟ ਦਾ, ਤੁਸੀਂ ਰਾਤ ਵੀ ਗੱਲ ਕਰਦੇ ਸੀ ਉਸ ਦੀ। ਇਹ ਕੀ ਤੁਸੀਂ ਜਿਹੜੇ ਪ੍ਰਵਾਸੀ ਤਖਤ ਸਾਹਿਬ ਦੇ ਬਿਲਕੁਲ ਨੇੜੇ ਰਹਿੰਦੇ ਆ ਅਕੈਡਮੀ ਰੋਡ ਤੇ, ਉਹਨਾਂ ਦਾ ਡੋਪ ਟੈਸਟ ਜਾਂ ਉਹਨਾਂ ਬਾਰੇ ਕੁਝ ਸੋਚਦੇ ਆਪਾਂ? ਕਿਉਂਕਿ ਸਵੇਰੇ ਆਪਾਂ ਨੂੰ 250-300 ਦੇ ਗੇੜ ਚੋਂ ਕਿਸਾਨ ਹਵੇਲੀ ਮੂਹਰੇ ਖੜੇ ਦਿਖਦੇ ਆ, ਮਿਲਦੇ ਆ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੱਥੇ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ, ਅਸੀਂ ਉਸੇ ਟਾਈਮ ਪੁਲਿਸ ਨੂੰ ਸੂਚਿਤ ਕਰਦੇ ਹਾਂ, ਜੋ ਬਣਦੀ ਕਾਰਵਾਈ ਅਸੀਂ ਕਰਾਉਂਦੇ ਹਾਂ। ਜਿਹੜੇ ਕਿ ਨਸ਼ੇ ਨੁਸ਼ੇ ਸੰਬੰਧੀ, ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ 20 ਸਾਲ ਤੋਂ ਲੋਧੀਪੁਰ ਵਿਖੇ ਇੱਕ ਬੰਨ੍ਹ ਤੇ ਔਰ ਲੋਧੀਪੁਰ ਇੱਕ ਆਪਣਾ ਜਿਹੜਾ ਮੰਡੀ ਬੋਰਡ ਦੀ ਜਗ੍ਹਾ ਹੈ, ਉੱਥੇ ਘੱਟੋ ਘੱਟ 200-250 ਝੌਂਪੜੀ ਸੀ ਜਿਨ੍ਹਾਂ ਵਿੱਚ ਨਸ਼ਾ ਵਿਕਦਾ ਸੀ। ਤੁਹਾਡੇ ਸਾਹਮਣੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਨਾਲ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਜਾ ਕੇ ਦੋ ਜੇਸੀਬੀ ਮਸ਼ੀਨ ਆਪਣੀ ਨਾਲ ਲਗਾ ਕੇ ਸਾਰੀਆਂ ਢਹਿ ਢੇਰੀ ਕਰਕੇ ਉਹਨਾਂ ਨੂੰ ਉੱਥੋਂ ਖੇਰੂ ਪੇਰੂ ਕਰ ਦਿੱਤਾ ਸੀ। ਸਾਡੇ ਵੱਲੋਂ ਜਿਹੜੀ ਜਿੱਥੋਂ ਵੀ ਸਾਨੂੰ, ਜਿੱਥੇ ਸਾਨੂੰ ਪਤਾ ਲੱਗਦਾ, ਅਸੀਂ ਪੂਰੀ ਕਾਰਵਾਈ ਕਰਦੇ ਹਾਂ। ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ ਹੋਰ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ, ਉਹ ਸਾਨੂੰ ਜਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਸੂਚਿਤ ਕਰਨ।
ਪ੍ਰਧਾਨ ਜੀ, ਤੁਸੀਂ ਡੋਪ ਟੈਸਟ ਕਰਾਉਣ ਲਈ ਤਿਆਰ ਹੋ? ਰਾਤ ਤੁਸੀਂ
ਜਦ ਮਰਜ਼ੀ, ਜਦ ਮਰਜ਼ੀ। ਮੈਂ ਤਾਂ ਰਾਤ ਵੀ ਛਾਤੀ ਤੇ ਹੱਥ ਮਾਰ ਕੇ ਕਹਿ ਦਿੱਤਾ ਸੀ ਕਿ ਜਦ ਕਰਾਓ। ਉਹ ਕਹਿੰਦੇ ਤੁਸੀਂ ਕਰਾਓ, ਮੈਂ ਕਿਹਾ ਮੈਂ ਕਰਾਉਂਦਾ ਯਾਰ, ਮੇਰੇ ਤਾਂ ਹੁਣ ਲੈ ਚਲੋ ਮੈਨੂੰ, ਮੈਂ ਕਰਾਉਂਦਾ, ਉਹ ਕਰਵਾ ਲੈਣ।
ਅੱਜ ਅਖੀਰ ਦੇ ਵਿੱਚ ਕਿਆ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ? ਸਭ ਤੋਂ ਪਹਿਲੀ ਗੱਲ ਇੱਕ ਅਪੀਲ ਕੀਤੀ ਤੁਸੀਂ ਵੀ ਜਿਹੜਾ ਆਪਣੀ ਉਹ ਦਿਓ ਆਇਡੈਂਟੀਫਿਕੇਸ਼ਨ।
ਬਸ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਆਪਸੀ ਭਾਈਚਾਰਕ ਸਾਂਝ ਬਣਾਈ ਰੱਖੋ। ਹਿੰਦੂ, ਜਿਵੇਂ ਗੁਰੂ ਮਹਾਰਾਜ ਨੇ ਸੰਦੇਸ਼ ਦਿੱਤਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵੀ ਇਸ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੱਤੀ ਹੈ। ਤੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਰਹੀਏ। ਜੋ ਵੀ ਕੋਈ ਗਲਤ ਅਨਸਰ ਹੈ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮ ਹੈ, ਈਸਾਈ ਹੈ, ਜਿਹੜਾ ਕੋਈ ਗਲਤ ਕੰਮ ਕਰਦਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕਰਵਾਈਏ।
ਬਹੁਤ ਬਹੁਤ ਧੰਨਵਾਦ।
Thank you.
ਸੋ ਸਭ ਤੋਂ ਪਹਿਲੀ ਗੱਲ ਆਂਦੀ ਹੈ ਕਿ